ਜੇਕਰ ਤੁਸੀਂ ਵੀ ਲੰਬੇ ਸਮੇਂ ਤੱਕ ਜਵਾਨ ਰਹਿਣਾ ਚਾਹੁੰਦੇ ਹੋ, ਯੰਗ ਰਹਿਣਾ ਚਾਹੁੰਦੇ ਹੋ ਤਾਂ ਕੇਸਰ ਦਾ ਦੁੱਧ ਪੀਣਾ ਸ਼ੁਰੂ ਕਰ ਦਿਓ।
ਪਰ ਜੇ ਤੁਸੀਂ ਅਸਲੀ ਕੇਸਰ ਦੀ ਗੱਲ ਕਰੋ ਤਾਂ ਇਹ ਕਸ਼ਮੀਰ ਦਾ ਹੀ ਹੁੰਦਾ। ਹੁਣ ਜੇ ਤੁਸੀਂ ਮੈਨੂੰ ਕਹੋਗੇ ਵੀ ਗੋਇਲ ਸਾਹਿਬ ਕਿਹੜਾ ਅਸਲੀ ਆ, ਮੈਂ ਤਾਂ ਇਹੀ ਕਹੂੰਗਾ ਵੀ ਜਿਹਦੇ ਤੇ ਵੈਦਵਾਨ ਲਿਖਿਆ ਉਹੀ ਖਰੀਦੋ। ਵੀ ਇੱਕ ਕਟੋਰੀ 'ਚ ਕੱਚਾ ਦੁੱਧ ਲੈ ਲਓ, 5-7 ਚਮਚੇ ਬਸ ਇੰਨਾ ਕੁ ਲੈਣਾ, ਵੱਧ ਨਹੀਂ ਲੈਣਾ। ਉਹਦੇ ਵਿੱਚ 5-7 ਡੱਕੇ ਕੇਸਰ ਦੇ ਪਾ ਲਓ, ਉਹਨੂੰ ਪਿਆ ਰਹਿਣ ਦਿਓ ਥੋੜ੍ਹੀ ਦੇਰ। ਉਸ ਤੋਂ ਬਾਅਦ ਉਹਨੂੰ ਰੂਈ ਡਿੱਪ ਕਰੋ, ਰੂਈ ਨੂੰ ਡਿੱਪ ਕਰਕੇ ਨਾ ਇਹ ਫੇਸ 'ਤੇ ਲਾਓ। ਫੇਸ 'ਤੇ ਜਿੱਥੇ ਤੁਹਾਡੇ ਛਾਈਆਂ ਪੈ ਗਈਆਂ, ਕਿੱਲ ਹੋ ਗਏ, ਕਾਲੇ ਦਾਗ ਧੱਬੇ ਹੋ ਗਏ, ਇਹਨੂੰ ਐਂ ਫੇਸ 'ਤੇ ਲਾਓ। ਉਸ ਤੋਂ ਬਾਅਦ ਫਿਰ ਇੱਕ ਵਾਰੀ ਲਾਓ। ਜਦੋਂ ਤੁਹਾਨੂੰ ਕਾਟਨ 'ਤੇ ਕਾਲਸ ਆਉਣੋਂ ਹਟ ਗਈ ਤਾਂ ਸਮਝ ਲਓ ਵੀ ਇਹਨੇ ਕੱਪੜੇ ਵਾਂਗੂ ਧੋਤੀ ਤੁਹਾਡੀ ਸਕਿਨ, ਜਿੰਨੀ ਇਹ 'ਚ ਮੈਲ ਸੀ ਸਾਫ਼ ਹੋ ਗਈ ਔਰ ਤੁਹਾਨੂੰ ਚਿਹਰਾ ਊਂ ਹੀ ਲੱਗਣ ਲੱਗ ਜੂ ਮੇਰਾ ਚਿਹਰਾ ਬਹੁਤ ਸੁੰਦਰ ਹੋ ਗਿਆ। ਗੁਲਾਬ ਜਲ, ਇੱਕ ਗਲੈਸਰੀਨ ਅਤੇ ਇੱਕ ਨਿੰਬੂ ਦਾ ਰਸ, ਇਹ ਤਿੰਨੇ ਚੀਜ਼ਾਂ ਨੂੰ ਬਰਾਬਰ ਮਾਤਰਾ 'ਚ ਪਾ ਲਓ, ਯਾਨੀ 2-2 ਚਮਚੇ ਲੈ ਲਓ ਗੁਲਾਬ ਜਲ, ਗਲੈਸਰੀਨ ਅਤੇ ਨਿੰਬੂ। ਅਤੇ ਇਹਨੂੰ ਫਿਰ ਤੁਸੀਂ ਕੀ ਕਰਨਾ, ਤਿੰਨੇ ਚੀਜ਼ਾਂ ਦਾ ਜਿਹੜਾ ਮਿਸ਼ਰਣ ਹੈ ਇਹਦੇ ਨਾਲ ਫਿਰ ਉਹੀ ਐਕਸਰਸਾਈਜ਼ ਕਰਨੀ ਆ। ਰੂੰ ਲੈ ਕੇ ਐਂ ਫੇਸ 'ਤੇ ਲਾਉਣਾ। ਤੁਸੀਂ ਵਿਆਹ 'ਚ ਜਾ ਰਹੇ ਹੋ ਰਾਤ ਨੂੰ, ਤੁਹਾਨੂੰ ਲੱਗਦਾ ਮੇਰੇ ਚਿਹਰੇ 'ਤੇ ਇੰਨੇ ਦਾਗ ਪਏ ਪਏ ਨੇ, ਧੱਬੇ, ਉਹ ਜਿਹੜੇ ਛਾਈਆਂ ਨਹੀਂ ਪੈ ਜਾਂਦੀਆਂ ਕਾਲੇ ਕਾਲੇ ਜਿਹੇ ਡੱਬ ਜੇ, ਡੱਬ ਖੜੱਬੇ ਜਾਂ ਛਿੱਬ ਜੇ ਪੈ ਜਾਂਦੇ, ਬੱਦਲ ਜੇ, ਉਹ ਤੁਸੀਂ ਦੇਖੋਗੇ ਵੀ ਗੋਇਲ ਸਾਹਿਬ ਨੇ ਤਾਂ ਸਾਨੂੰ ਐਸੀ ਚੀਜ਼ ਦਿੱਤੀ, ਵਿਆਹ 'ਚ ਜਾਣ ਜੋਗੇ ਹੋ ਗਏ ਰਾਤ ਨੂੰ, ਜਮਾਂ ਹੀ ਸਾਫ਼, ਮਤਲਬ ਘੰਟੇ ਡੇਢ ਘੰਟੇ 'ਚ ਸਾਫ਼। ਤੁਸੀਂ ਇਹ ਦੇਖੋ ਵੀ ਉਹ ਚੀਜ਼ ਐ ਕਲੀਨ ਕਿਵੇਂ ਹੁੰਦੀ ਹੈ, ਨਿੰਬੂ, ਗੁਲਾਬ ਜਲ ਅਤੇ ਗਲੈਸਰੀਨ ਔਰ ਦੁੱਧ 'ਚ ਕੇਸਰ ਪਾ ਕੇ ਤੁਸੀਂ ਪਹਿਲਾਂ ਕਰ ਲਿਆ ਕੰਮ। ਫਿਰ ਉਸ ਤੋਂ ਬਾਅਦ ਮੈਂ ਕਹਿੰਦਾ ਹੁੰਦਾ ਜਿਹੜੀ ਆਪਣੇ ਵੈਦਵਾਨ ਕੰਪਨੀ ਦੀ ਬਣਦੀ ਹੈ ਇੱਕ ਕਰੀਮ ਰੂਪਾਂਜਲੀ, ਨੋਰਮਲ ਕਰੀਮ ਨਹੀਂ ਹੈ ਉਹ। ਮੈਂ ਤੁਹਾਨੂੰ ਇਹ ਦੱਸ ਦਿੰਦਾ, ਨੋਰਮਲ ਚੀਜ਼ ਮੈਂ ਦੇਣੀ ਹੋਣੀ ਤੁਹਾਨੂੰ। ਮੈਂ ਆਦਤ ਪਾਤੀ ਲੋਕਾਂ ਨੂੰ ਮਹਿੰਗੇ ਉਤਪਾਦਨ ਯੂਜ਼ ਕਰਨ ਦੀ, ਜ਼ਰੂਰੀ ਸੀਗਾ। ਇਹ ਥੋੜ੍ਹਾ ਜਿਹਾ ਇਹਨੂੰ ਪ੍ਰੋਗਰਾਮ ਨੂੰ ਚੰਗੀ ਤਰ੍ਹਾਂ ਸੁਣ ਲਿਓ। ਮੈਂ ਤੁਹਾਡੇ ਚਿਹਰੇ 'ਤੇ ਕੰਮ ਕੀਤਾ ਔਰ ਮੈਂ ਚਿਹਰੇ 'ਤੇ ਜਿਹੜਾ ਕੰਮ ਕੀਤਾ ਉਹ ਇਹ ਸੋਚ ਕੇ ਕੀਤਾ ਵੀ ਇਹ ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਬੱਚਿਆਂ ਲਈ ਮੈਂ ਕੰਮ ਕਰ ਰਿਹਾ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਜੇਕਰ ਤੁਸੀਂ ਵੀ ਲੰਬੇ ਸਮੇਂ ਤੱਕ ਜਵਾਨ ਰਹਿਣਾ ਚਾਹੁੰਦੇ ਹੋ, ਯੰਗ ਰਹਿਣਾ ਚਾਹੁੰਦੇ ਹੋ ਤਾਂ ਕੇਸਰ ਦਾ ਦੁੱਧ ਪੀਣਾ ਸ਼ੁਰੂ ਕਰ ਦਿਓ। ਪੀਣਾ ਕਦੋਂ ਆ ਤੇ ਕਿੰਨੀ ਉਹਦੀ ਮਾਤਰਾ ਲੈਣੀ ਹੈ ਤੇ ਕਿਵੇਂ ਪਹਿਚਾਣ ਕਰਨੀ ਹੈ ਕਿ ਅਸਲੀ ਕੇਸਰ ਕਿਹੜਾ ਆ, ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸੁਭਾਸ਼ ਗੋਇਲ। ਸਭ ਤੋਂ ਪਹਿਲਾਂ ਸਵਾਗਤ ਕਰ ਰਹੇ ਹਾਂ ਸਰ, ਬਹੁਤ ਬਹੁਤ ਸਵਾਗਤ।
ਜਸ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਔਰ ਜਿੰਨੇ ਵੀ ਆਪਣੇ ਭੈਣ ਭਰਾ, ਆਪਣੇ ਪੁੱਤਰ, ਆਪਣੇ ਬੱਚੇ ਪ੍ਰੋਗਰਾਮ ਦੇਖ ਰਹੇ ਆ, ਅੱਜ ਬੱਚਿਆਂ ਲਈ ਜ਼ਿਆਦਾ ਪ੍ਰੋਗਰਾਮ ਹੈ ਮੇਰਾ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ।
ਸਰ, ਜਿਵੇਂ ਮੈਂ ਡੱਬੀ ਜਦੋਂ ਦੀ ਖੋਲ੍ਹੀ ਆ, ਚਾਹੇ ਮੈਂ ਇਹਨੂੰ ਇੱਥੇ ਰੱਖ ਲਾਂ, ਚਾਹੇ ਮੈਂ ਉੱਥੇ ਰੱਖ ਲਾਂ, ਮੈਨੂੰ ਖੁਸ਼ਬੂ ਆਉਂਦੀ ਹੈ ਇਹਦੀ, ਹੈ ਨਾ, ਅਤੇ ਪਤਾ ਲੱਗਦਾ ਵੀ ਅਸਲੀ ਆ। ਇਹਦੀ ਪਹਿਚਾਣ ਸਭ ਤੋਂ ਪਹਿਲਾਂ ਇਹ ਦੱਸੋ ਵੀ ਪਹਿਚਾਣ ਕਿਵੇਂ ਕਰ ਸਕਦੇ ਅਸੀਂ ਇਹਦੀ?
ਦੇਖੋ, ਪਤਾ ਕੀ ਹੈ, ਬੜੀ ਮਿਹਨਤ ਹੁੰਦੀ ਹੈ ਇਹਨਾਂ ਚੀਜ਼ਾਂ 'ਤੇ। ਕੇਸਰ ਦੇ ਵਿੱਚ ਬਹੁਤ ਕੁਛ ਪ੍ਰੋਬਲਮ ਹੈਗੀਆਂ ਨੇ। ਕਈ ਜਗ੍ਹਾ ਤਾਂ ਨਾ ਇਹ ਪਲਾਸਟਿਕ 'ਚ ਹੀ ਬਣਾਤਾ, ਮਤਲਬ ਪਲਾਸਟਿਕ ਦਾ ਰੈਡੀਮੇਡ ਕੇਸਰ ਲਓਗੇ, ਐਂ ਲੱਗੂ ਅਸਲੀ ਆ, ਉਹਦੇ ਵਿੱਚ ਖੁਸ਼ਬੂ ਵੀ ਪਾ ਦਿੰਦੇ ਨੇ। ਉਹ ਪਲਾਸਟਿਕ ਵੀ ਇਹੋ ਜਿਹਾ, ਉਹ ਉਵੇਂ ਜਿਵੇਂ ਗਲਦਾ, ਪਿਘਲਦਾ, ਬੜੀ ਪ੍ਰੋਬਲਮ ਹੈ। ਤਾਂ ਫਿਰ ਅਸੀਂ ਕੀ ਕੀਤਾ, ਅਸੀਂ ਇਹ ਓਰੀਜਨਲ ਜਿਹੜਾ ਲੈਂਦੇ ਹਾਂ ਕੇਸਰ ਕਸ਼ਮੀਰ ਤੋਂ ਹੀ ਲੈਂਦੇ ਹਾਂ ਜੀ, ਜਿਹੜੇ ਉੱਥੇ ਬਗਾਨ ਹੈ। ਜਿਵੇਂ ਅਸੀਂ ਕਸ਼ਮੀਰ ਦੇ ਵਿੱਚ ਆਪਣੇ ਹਨੀ ਦੇ ਡੱਬੇ ਲਾਏ ਹੋਏ ਆ, ਤਾਂ ਉਸ ਕਰਕੇ ਨਾ ਸਾਡਾ ਉੱਥੇ ਲਿੰਕ ਵੀ ਬਣ ਗਿਆ, ਵਧੀਆ ਲੋਕਾਂ ਦੇ ਨਾਲ ਪਿਆਰ ਆ, ਸਹਿਚਾਰ ਆ, ਉੱਥੋਂ ਅੱਛੀਆਂ ਚੀਜ਼ਾਂ ਮਿਲਦੀਆਂ ਨੇ। ਹੋਰ ਬਹੁਤ ਕੁਝ ਮਿਲਦਾ ਜੀ, ਕੇਸਰ ਨਹੀਂ ਇਕੱਲਾ। ਸਾਨੂੰ ਉੱਥੋਂ ਕੀੜਾ ਜੜੀ ਮਿਲੀ ਇੱਕ, ਜਿਹਨੂੰ ਯਾਰ ਚਖੰਬਾ ਕਹਿੰਦੇ ਆ, ਕੀੜਾ ਜੜੀ ਕਹਿੰਦੇ ਆ। ਅਤੇ ਉਹ ਜੇ ਤੁਸੀਂ ਗੂਗਲ 'ਤੇ ਸਰਚ ਕਰੋਗੇ ਕੀੜਾ ਜੜੀ, 25-25, 30-30 ਲੱਖ ਰੁਪਏ ਕਿੱਲੋ ਹੈ ਉਹ। ਮਤਲਬ ਉੱਥੇ ਮਹਿੰਗੀਆਂ ਚੀਜ਼ਾਂ ਕਸ਼ਮੀਰ ਦੇ ਵਿੱਚ ਬਹੁਤ ਆ। ਅਤੇ ਕੇਸਰ ਵੀ ਇਹ ਜਿਹੜਾ ਹੈਗਾ, ਇਹ ਮਾੜਾ ਮੋਟਾ ਕੇਸਰ ਨਹੀਂ, ਬਹੁਤ ਮਹਿੰਗਾ। ਜਿਹੜਾ ਆਮ ਬਾਜ਼ਾਰ 'ਚ ਮਿਲੀ ਜਾਂਦਾ, ਚਲੋ ਡੱਬੀਆਂ 'ਚ ਪਾ ਕੇ ਉਹ ਬਣਦਾ ਵੀ ਉਹ ਪੂਜਾ 'ਚ ਯੂਜ ਹੋ ਗਿਆ, ਮੰਦਰਾਂ 'ਚ ਯੂਜ ਹੋ ਗਿਆ, ਗੁਰਦੁਆਰਾ ਸਾਹਿਬ 'ਚ ਹੋ ਗਿਆ, ਕਿਤੇ ਪੂਜਾ ਕਰਦੇ ਹੋ ਗਿਆ, ਤਾਂ ਉਹ ਲੋਕ ਇੱਦਾਂ ਹੀ ਯੂਜ ਕਰੀ ਜਾਂਦੇ ਆ ਡੱਬੀਆਂ 'ਚ ਪਾ ਕੇ। ਪਰ ਜੇ ਤੁਸੀਂ ਅਸਲੀ ਕੇਸਰ ਦੀ ਗੱਲ ਕਰੋ ਤਾਂ ਇਹ ਕਸ਼ਮੀਰ ਦਾ ਹੀ ਹੁੰਦਾ। ਹੁਣ ਜੇ ਤੁਸੀਂ ਮੈਨੂੰ ਕਹੋਗੇ ਵੀ ਗੋਇਲ ਸਾਹਿਬ ਕਿਹੜਾ ਅਸਲੀ ਆ, ਮੈਂ ਤਾਂ ਇਹੀ ਕਹੂੰਗਾ ਵੀ ਜਿਹਦੇ 'ਤੇ ਵੈਦਵਾਨ ਲਿਖਿਆ ਉਹੀ ਖਰੀਦੋ। ਬਾਕੀਆਂ ਦਾ ਮੈਨੂੰ ਪਤਾ ਨਹੀਂ, ਕਿਉਂਕਿ ਬ੍ਰੈਂਡ ਬਹੁਤ ਵੱਡੇ ਵੱਡੇ ਪਏ ਆ, ਸਾਰੇ ਵਧੀਆ ਬਣਾਉਂਦੇ ਆ, ਸਾਰੇ ਚੰਗੇ ਆ। ਪਰ ਮੈਨੂੰ ਆਪਣੇ ਆਪ 'ਤੇ ਇਸ ਲਈ ਭਰੋਸਾ ਹੈ ਕਿ ਅਸੀਂ ਜਿਹੜੇ ਕੰਮ ਕਰ ਰਹੇ ਹਾਂ ਨਾ, ਅਸੀਂ ਸਿਰਫ ਇਹ ਸੋਚ ਕੇ ਕਰ ਰਹੇ ਹਾਂ ਵੀ ਪੰਜਾਬ ਦਾ ਹਰ ਘਰ ਸਾਡਾ। ਮਤਲਬ ਸਕੂਨ ਨਾ ਜਸ ਪਤਾ ਕਦੋਂ ਮਿਲਦਾ ਮੈਨੂੰ? ਉਦੋਂ ਮਿਲਦਾ ਜਦੋਂ ਮੈਂ ਲੋਕਾਂ ਦੀਆਂ ਅੱਖਾਂ 'ਚ ਦੇਖਦਾ, ਮੈਨੂੰ ਐਂ ਲੱਗਦਾ ਵੀ ਇਹਨਾਂ ਦੇ ਅੱਖਾਂ ਦੇ ਵਿੱਚ ਮੇਰਾ ਘਰ ਹੈ। ਮਤਲਬ ਹਰ ਬੰਦੇ ਦੀ ਅੱਖਾਂ 'ਚ ਮੈਨੂੰ ਆਪਦਾ ਘਰ ਨਜ਼ਰ ਆਉਂਦਾ ਜਿਹੜਾ ਮੈਨੂੰ ਮਿਲਦਾ। ਕਿਉਂ ਇੱਥੋਂ ਕੀ ਲੈ ਜਾਣਾ, ਤੁਹਾਡੀਆਂ ਅੱਖਾਂ 'ਚ ਤੁਹਾਡੇ ਦਿਲ 'ਚ ਹੀ ਤਾਂ ਰਹਿਣਾ। ਚਾਹੇ ਮਹਿਲ ਜਿੱਡਾ ਮਰਜ਼ੀ ਪੈ ਜਾਵੇ, ਜਦੋਂ ਤੁਹਾਡੇ ਦਿਲ 'ਚ ਸਾਡੀ ਜਗ੍ਹਾ ਨਹੀਂ ਹੈਗੀ, ਮਹਿਲ 'ਚ ਪਿਆ ਨੂੰ ਸੋਨੇ ਦੇ ਬੈੱਡ 'ਤੇ ਪਏ ਬੰਦੇ ਨੂੰ ਨੀਂਦ ਨਹੀਂ ਆਉਂਦੀ ਕਈ ਵਾਰੀ, ਜਿਹੜੀ ਲੱਕੜ ਦੇ ਬੈੱਡ 'ਤੇ ਆ ਜਾਂਦੀ ਹੈ, ਗੱਦੇ 'ਤੇ ਆ ਜਾਂਦੀ ਹੈ। ਮਤਲਬ ਕਹਿਣ ਦਾ ਮੇਰਾ ਇੱਕੋ ਹੀ ਆ ਤੁਹਾਨੂੰ ਵੀ ਜੇ ਕੇਸਰ ਲੈਣਾ ਆ, ਦੇਖੋ ਹਲੇ ਵੀ ਫੜਿਆ, ਮਹਿਕ ਹਲੇ ਵੀ ਆ।
ਇੱਥੇ ਤੱਕ ਆ ਰਹੀ ਹੈ।
ਅਸਲੀ ਵਰਤੋ, ਅਸਲੀ ਕੇਸਰ ਜਿਹੜਾ ਉਹ 'ਤੇ ਵੈਦਵਾਨ ਲਿਖਿਆ ਹੁੰਦਾ, ਔਰ ਉਹ ਛੋਟੀ ਜਿਹੀ ਡੱਬੀ ਵੀ ਆਮ ਨੋਰਮਲ ਕੇਸਰ ਜਿੰਨੀ ਕੋਸਟ ਨਹੀਂ, ਉਸ ਤੋਂ ਜ਼ਿਆਦਾ ਹੀ ਹੁੰਦੀ ਹੈ, ਕਿਉਂਕਿ ਜਿਹੜੀ ਅਸਲੀ ਚੀਜ਼ ਆ ਉਹਦੀ ਪੇ ਕਰਨੀ ਪੈਂਦੀ ਹੈ। ਇਹ ਤਾਂ ਸੋਨੇ ਤੋਂ ਮਹਿੰਗੀ ਚੀਜ਼ ਹੈ ਔਰ ਇਹ ਸਰੀਰ ਨੂੰ ਸੋਨਾ ਬਣਾ ਦਿੰਦੀ ਹੈ। ਔਰ ਜਿਨ੍ਹਾਂ ਦੇ ਚਿਹਰੇ 'ਤੇ ਪਿੰਪਲ ਨੇ, ਕਿੱਲ ਛਾਈਆਂ ਨੇ, ਦਾਗ ਧੱਬੇ ਨੇ, ਬੁਰੀ ਹਾਲਤ ਹੋਈ ਪਈ ਹੈ, ਮੈਂ ਤੁਹਾਨੂੰ ਸੱਚ ਦੱਸ ਦਿੰਦਾ ਜਸ, ਕਲੀਨਿਕ ਦੇ ਉੱਤੇ ਰੋਜ਼ ਇੰਨੇ ਲੋਕ ਆਉਂਦੇ ਆ, ਉਹਨਾਂ ਦਾ ਇੰਨਾ ਭਰੋਸਾ ਮੇਰੇ ਉੱਤੇ, ਉਹ ਕਹਿੰਦੇ ਨੇ ਗੋਇਲ ਸਾਹਿਬ ਜੋ ਮਰਜ਼ੀ ਦੇ ਦਿਓ, ਹੈ ਨਾ, ਮਿੱਟੀ ਦੇ ਦਿਓ ਚਾਹੇ, ਅਸੀਂ ਤਾਂ ਉਹ ਵੀ ਠੀਕ ਹੋ ਜਾਂਗੇ। ਉਹ ਕਿਉਂ ਕਹਿੰਦੇ ਨੇ ਮਿੱਟੀ ਦੇ ਦਿਓ? ਉਹਨਾਂ ਨੂੰ ਪਤਾ ਵੀ ਨਾ ਤਾਂ ਇਹਨੇ ਮਿੱਟੀ ਦੇਣੀ ਆ, ਨਾ ਇਹਨੇ ਕੋਈ ਇਹੋ ਜਿਹੀ ਗੱਲ ਕਰਨੀ ਆ। ਇੱਕ ਵਿਸ਼ਵਾਸ ਬਹੁਤ ਬੜੀ ਚੀਜ਼ ਆ। ਵਿਸ਼ਵਾਸ ਜਿਹੜਾ ਬਣ ਗਿਆ ਉਹ ਟੁੱਟਣ ਵੀ ਨਹੀਂ ਦੇਣਾ ਮੈਂ ਕਿਸੇ ਦਾ।
ਮੇਰਾ ਵਾਅਦਾ ਹੈ ਸਾਰਿਆਂ ਨਾਲ ਵੀ ਮਰਦੇ ਮਰ ਜਾਂਗੇ, ਕੁਆਲਿਟੀ 'ਚ ਕੰਪਰੋਮਾਈਜ਼ ਨਹੀਂ ਹੁੰਦਾ। ਹੋਰ ਜੋ ਹੋ ਜਾਊਗਾ ਦੇਖੀ ਜਾਊ। ਬਾਕੀ ਤਾਂ ਦੁਨੀਆ ਦੇ ਵਿੱਚ ਜਿਹੜਾ ਬੰਦਾ ਆਇਆ ਸਤਾ ਸਵਿੱਤਰਾ ਤਾਂ ਕੋਈ ਵੀ ਨਹੀਂ, ਮੇਰੇ ਤੋਂ ਵੀ ਗਲਤੀ ਹੋ ਸਕਦੀ ਹੈ, ਪਰ ਕੋਸ਼ਿਸ਼ ਕਰਦੇ ਹਾਂ ਵੀ ਰੱਤੀ ਭਰ ਵੀ ਗਲਤੀ ਨਾ ਹੋਵੇ। ਕਿਉਂਕਿ ਜੇ ਕੋਈ ਮੇਰੇ ਮੂਹਰੇ ਹੁਣ ਜਿਵੇਂ ਕੁਰਸੀ 'ਤੇ ਮੂਹਰੇ ਤੁਸੀਂ ਵੀ ਬੈਠੇ ਹੋ ਇਸ ਟਾਈਮ, ਬੈੱਡ 'ਤੇ ਬੈਠੇ ਹੋ, ਕੁਰਸੀ 'ਤੇ ਬੈਠੇ ਹੋ, ਪਤਾ ਨਹੀਂ ਕਿੱਥੇ ਬੈਠੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਤੁਸੀਂ ਮੈਨੂੰ ਦੇਖ ਰਹੇ ਹੋ, ਤੁਸੀਂ ਮੈਨੂੰ ਸੁਣ ਰਹੇ ਹੋ, ਤਾਂ ਮੇਰਾ ਫਰਜ਼ ਬਣਦਾ ਕਿ ਮੇਰਾ ਕੋਈ ਵੀ ਸ਼ਬਦ ਇਹੋ ਜਿਹਾ ਨਾ ਹੋ ਜਾਏ ਜਿਹੜਾ ਤੁਹਾਡਾ ਨੁਕਸਾਨ ਕਰ ਜਾਵੇ। ਪਹਿਲੀ ਗੱਲ ਕਰਨ ਜਾ ਰਿਹਾ ਵੀ ਕੇਸਰ ਜਿਹੜਾ ਹੈਗਾ ਇਹਨੂੰ ਦੁੱਧ ਦੇ ਵਿੱਚ ਪਾ ਲਓ। ਜਿਵੇਂ ਮੈਂ ਸਾਰੇ ਲੋਕਾਂ ਨੂੰ ਦੱਸਦਾ ਵੀ ਇੱਕ ਕਟੋਰੀ 'ਚ ਕੱਚਾ ਦੁੱਧ ਲੈ ਲਓ, 5-7 ਚਮਚੇ ਬਸ, ਇੰਨਾ ਕੁ ਲੈਣਾ, ਵੱਧ ਨਹੀਂ ਲੈਣਾ। ਉਹਦੇ ਵਿੱਚ 5-7 ਡੱਕੇ ਕੇਸਰ ਦੇ ਪਾ ਲਓ, ਉਹਨੂੰ ਪਿਆ ਰਹਿਣ ਦਿਓ ਥੋੜ੍ਹੀ ਦੇਰ। ਠੰਡਾ ਨਾ ਲਓ ਬਹੁਤਾ, ਨੋਰਮਲ ਹੋਵੇ, ਚਿਹਰੇ ਜੋਗਾ, ਜਿਵੇਂ ਟੈਂਪਰੇਚਰ ਹੈ ਨਾ ਫੇਸ ਦਾ ਉਵੇਂ ਹੋਣਾ ਚਾਹੀਦਾ, ਅਤੇ ਉਹ ਲੈ ਲਓ। ਉਹਨੂੰ ਲੈ ਕੇ ਤੁਸੀਂ ਕੇਸਰ ਵਾਲਾ ਦੁੱਧ ਜਿਹੜਾ ਬਣ ਜੂਗਾ ਉਹਨੂੰ ਉਬਾਲਣਾ ਨਹੀਂ, ਕੁਛ ਨਹੀਂ ਕਰਨਾ, ਉੱਦਾਂ ਹੀ ਉਹਦੇ 'ਚ ਘੋਲ ਲੈਣਾ ਕੇਸਰ। ਅਤੇ ਜਾਂ ਫਿਰ ਅਲੱਗ ਤੋਂ ਪਾਣੀ 'ਚ ਥੋੜ੍ਹਾ ਜਿਹਾ, ਜਿਵੇਂ ਅੱਧੇ ਕੁ ਚਮਚੇ ਪਾਣੀ 'ਚ 2-3 ਡੱਕੇ ਜਿਹੇ ਪਾ ਕੇ ਉਹਨੂੰ ਘੋਲ ਕੇ ਚੰਗੀ ਤਰ੍ਹਾਂ ਫਿਰ ਦੁੱਧ 'ਚ ਮਿਕਸ ਕਰ ਲਿਓ, ਕਿਉਂਕਿ ਮਹਿੰਗੀ ਚੀਜ਼ ਆ, ਇੱਦਾਂ ਨਹੀਂ ਕਰਨਾ, ਆਰਾਮ ਨਾਲ ਕਰੋ। ਉਸ ਤੋਂ ਬਾਅਦ ਉਹਨੂੰ ਰੂਈ ਡਿੱਪ ਕਰੋ, ਰੂਈ ਨੂੰ ਡਿੱਪ ਕਰਕੇ ਨਾ ਇਹ ਫੇਸ 'ਤੇ ਲਾਓ। ਫੇਸ 'ਤੇ ਜਿੱਥੇ ਤੁਹਾਡੇ ਛਾਈਆਂ ਪੈ ਗਈਆਂ, ਕਿੱਲ ਹੋ ਗਏ, ਕਾਲੇ ਦਾਗ ਧੱਬੇ ਹੋ ਗਏ, ਇਹਨੂੰ ਐਂ ਫੇਸ 'ਤੇ ਲਾਓ। ਫੇਸ 'ਤੇ ਲਾ ਕੇ ਨਾ ਤੁਸੀਂ ਥੋੜ੍ਹਾ ਜਿਹਾ ਜਦੋਂ ਇਹ ਸੁੱਕ ਜੂਗਾ ਫਿਰ ਪਾਣੀ ਮਾਰੋ, ਪਾਣੀ ਮਾਰ ਕੇ ਇਹਨੂੰ ਸਾਫ਼ ਕਰ ਲਓ। ਫਿਰ ਰੂੰ ਨਾਲ ਉਹਨੂੰ ਦੁਬਾਰਾ ਦੁੱਧ ਲਾ ਕੇ ਰੂੰ ਨਾਲ ਸਾਫ਼ ਕਰੋ, ਸਾਫ਼ ਸੁਥਰੀ ਰੂਈ ਨਾਲ ਸਾਫ਼ ਕਰੋ, ਤੁਹਾਨੂੰ ਰੂੰ ਕਾਲੀ ਹੋ ਜਾਊਗੀ, ਇੰਨੀ ਮੈਲ ਕੱਢ ਦਿੰਦਾ ਇਹ ਦੁੱਧ ਬਾਹਰ। ਤੁਹਾਨੂੰ ਜਦੇ ਦਿਖੂਗਾ। ਸੁਭਾਸ਼ ਗੋਇਲ ਐ ਨਹੀਂ ਕਹਿੰਦਾ ਵੀ 2 ਮਹੀਨਿਆਂ ਨੂੰ ਦੇਖਾਂਗੇ, ਜਦੇ ਦਿਖੂਗਾ 5 ਮਿੰਟਾਂ 'ਚ, 6 ਮਿੰਟਾਂ 'ਚ। ਉਸ ਤੋਂ ਬਾਅਦ ਫਿਰ ਇੱਕ ਵਾਰੀ ਲਾਓ। ਜਦੋਂ ਤੁਹਾਨੂੰ ਕਾਟਨ 'ਤੇ ਕਾਲਸ ਆਉਣੋਂ ਹਟ ਗਈ ਤਾਂ ਸਮਝ ਲਓ ਵੀ ਇਹਨੇ ਕੱਪੜੇ ਵਾਂਗੂ ਧੋਤੀ ਤੁਹਾਡੀ ਸਕਿਨ, ਜਿੰਨੀ ਇਹ 'ਚ ਮੈਲ ਸੀ ਸਾਫ਼ ਹੋ ਗਈ, ਔਰ ਤੁਹਾਨੂੰ ਚਿਹਰਾ ਊਂ ਹੀ ਲੱਗਣ ਲੱਗ ਜੂ ਮੇਰਾ ਚਿਹਰਾ ਬਹੁਤ ਸੁੰਦਰ ਹੋ ਗਿਆ। ਜਦੋਂ ਕੋਈ ਗੁਆਂਢੀ ਕਹਿ ਦਿੰਦਾ ਨਾ ਅੱਜ ਬਹੁਤ ਸੋਹਣੇ ਲੱਗਦੇ ਹੋ, ਫਿਰ ਤਾਂ ਗੱਲ ਹੀ ਕੁਛ ਹੋਰ ਹੈ। ਜਦੋਂ ਆਪਦਾ ਦਿਲ ਕਹਿੰਦਾ ਵੀ ਅੱਜ ਮੈਂ ਸੋਹਣਾ ਲੱਗਦਾ, ਅਸਲੀ ਗੱਲ ਉਹ ਹੋਣੀ ਚਾਹੀਦੀ ਆ। ਅਤੇ ਦੂਜੀ ਗੱਲ, ਫਿਰ ਜਦੋਂ ਉਹ ਹੋ ਗਿਆ ਕੰਮ, ਫਿਰ ਮੈਂ ਤੁਹਾਨੂੰ ਦੱਸਦਾ, ਇੱਕ ਨਾ ਉਹ ਆਉਂਦਾ ਹੈਗਾ ਗੁਲਾਬ ਜਲ, ਇੱਕ ਗਲੈਸਰੀਨ ਅਤੇ ਇੱਕ ਨਿੰਬੂ ਦਾ ਰਸ। ਇਹ ਤਿੰਨੇ ਚੀਜ਼ਾਂ ਨੂੰ ਬਰਾਬਰ ਮਾਤਰਾ 'ਚ ਪਾ ਲਓ, ਯਾਨੀ 2-2 ਚਮਚੇ ਲੈ ਲਓ ਗੁਲਾਬ ਜਲ, ਗਲੈਸਰੀਨ ਅਤੇ ਨਿੰਬੂ। ਹੁਣ ਮੈਂ ਨੁਸਖੇ ਦੱਸਣ ਲੱਗਿਆ, ਮੇਰੀ ਇੱਕ ਜੋੜ ਹੱਥ ਬੇਨਤੀ ਹੈ ਤੁਹਾਨੂੰ ਵੀ ਫੋਨ ਕਰ ਕਰਕੇ ਨਹੀਂ ਪਲੀਜ਼ ਤੰਗ ਕਰਨਾ। ਦੇਖੋ ਤੁਸੀਂ ਮੇਰੇ ਭੈਣ ਭਰਾ ਹੋ, ਮੈਂ ਕਹਿ ਸਕਦਾ ਤੁਹਾਨੂੰ ਇਹ ਗੱਲ ਵੀ ਤੁਸੀਂ ਰੀਲ ਨੂੰ ਇਹ ਵਾਪਸ ਸੁਣ ਲਿਆ ਕਰੋ ਕਰਕੇ, ਤਾਂ ਉਹ ਸਾਰੀ ਚੀਜ਼ ਨੋਟ ਕਰ ਲਿਆ ਕਰੋ, ਘਰੇ ਬਣਾਓ, ਲਾਓ, ਲਾ ਕੇ ਫਾਇਦਾ ਹੋਵੇ ਫਿਰ ਫੋਨ ਕਰੋ, ਫਿਰ ਬੜਾ ਆਨੰਦ ਆਊਗਾ ਵੀ ਹਾਂ ਹੁਣ ਮੇਰੀ ਭੈਣ ਨੇ ਜਾਂ ਮੇਰੇ ਵੀਰ ਨੇ ਫੋਨ ਕਰਿਆ, ਕੋਈ ਫਾਇਦਾ ਹੋਇਆ। ਤਾਂ ਚਾਹੇ ਆ ਕੇ ਮਿਲ ਲਓ, ਹੋਰ ਵਧੀਆ ਚੀਜ਼ਾਂ ਤੁਹਾਨੂੰ ਦੇਵਾਂਗੇ ਇੱਥੋਂ। ਅਤੇ ਇਹ ਜਿਹੜਾ ਲੋਸ਼ਨ ਹੈ ਇਹ ਸਾਡੇ ਕੋਲ ਬਣਿਆ ਬਣਾਇਆ ਵੀ ਹੁੰਦਾ, ਉਹ 'ਚ ਨਿੰਬੂ ਨਹੀਂ ਪੈਂਦਾ, ਬਾਕੀ ਅਸੀਂ ਪਾ ਦਿੰਦੇ ਹਾਂ ਚੀਜ਼ਾਂ। ਇਹ ਲੈ ਵੀ ਸਕਦੇ ਹੋ, ਜਿਹੜੇ ਆਉਂਦੇ ਆ ਮੇਰੇ ਕੋਲ ਉਹਨਾਂ ਲਈ ਹੈ ਇਹ ਗੱਲ, ਬਾਕੀ ਜੇ ਘਰੇ ਬਣਾਉਣਾ ਘਰੇ ਬਣਾ ਲਿਆ ਕਰੋ। ਅਤੇ ਇਹਨੂੰ ਫਿਰ ਤੁਸੀਂ ਕੀ ਕਰਨਾ, ਤਿੰਨੇ ਚੀਜ਼ਾਂ ਦਾ ਜਿਹੜਾ ਮਿਸ਼ਰਣ ਹੈ ਇਹਦੇ ਨਾਲ ਫਿਰ ਉਹੀ ਐਕਸਰਸਾਈਜ਼ ਕਰਨੀ ਆ। ਰੂੰ ਲੈ ਕੇ ਐਂ ਫੇਸ 'ਤੇ ਲਾਉਣਾ, ਇਨਸਟੈਂਟ ਤੁਸੀਂ ਵਿਆਹ 'ਚ ਜਾ ਰਹੇ ਹੋ ਰਾਤ ਨੂੰ, ਤੁਹਾਨੂੰ ਲੱਗਦਾ ਮੇਰੇ ਚਿਹਰੇ 'ਤੇ ਇੰਨੇ ਦਾਗ ਪਏ ਪਏ ਨੇ, ਧੱਬੇ, ਉਹ ਜਿਹੜੇ ਛਾਈਆਂ ਨਹੀਂ ਪੈ ਜਾਂਦੀਆਂ ਕਾਲੇ ਕਾਲੇ ਜੇ ਡੱਬ ਜੇ, ਡੱਬ ਖੜੱਬੇ ਜਾਂ ਛਿੱਬ ਜੇ ਪੈ ਜਾਂਦੇ, ਬੱਦਲ ਜੇ, ਉਹ ਤੁਸੀਂ ਦੇਖੋਗੇ ਵੀ ਗੋਇਲ ਸਾਹਿਬ ਨੇ ਤਾਂ ਸਾਨੂੰ ਐਸੀ ਚੀਜ਼ ਦਿੱਤੀ, ਵਿਆਹ 'ਚ ਜਾਣ ਜੋਗੇ ਹੋ ਗਏ ਰਾਤ ਨੂੰ, ਜਮਾਂ ਹੀ ਸਾਫ਼, ਮਤਲਬ ਘੰਟੇ ਡੇਢ ਘੰਟੇ 'ਚ ਸਾਫ਼। ਜਸਟ ਤੁਸੀਂ ਇਹ ਦੇਖੋ ਵੀ ਉਹ ਚੀਜ਼ ਐ ਕਲੀਨ ਕਿਵੇਂ ਹੁੰਦੀ ਹੈ, ਨਿੰਬੂ, ਗੁਲਾਬ ਜਲ ਤੇ ਗਲੈਸਰੀਨ ਔਰ ਦੁੱਧ 'ਚ ਕੇਸਰ ਪਾ ਕੇ ਤੁਸੀਂ ਪਹਿਲਾਂ ਕਰ ਲਿਆ ਕੰਮ, ਤੇ ਇਹ ਜਿਹੜਾ ਹੋ ਗਿਆ ਕਲੀਨ। ਫਿਰ ਉਸ ਤੋਂ ਬਾਅਦ ਮੈਂ ਕਹਿੰਦਾ ਹੁੰਦਾ ਜਿਹੜੀ ਆਪਣੇ ਵੈਦਵਾਨ ਕੰਪਨੀ ਦੀ ਬਣਦੀ ਹੈ ਇੱਕ ਕਰੀਮ ਰੂਪਾਂਜਲੀ, ਨਾਰਮਲ ਕਰੀਮ ਨਹੀਂ ਹੈ ਉਹ। ਮੈਂ ਤੁਹਾਨੂੰ ਇਹ ਦੱਸ ਦਿੰਦਾ, ਨਾਰਮਲ ਚੀਜ਼ ਮੈਂ ਦੇਣੀ ਹੋਣੀ ਤੁਹਾਨੂੰ। ਮੈਂ ਆਦਤ ਪਾਤੀ ਲੋਕਾਂ ਨੂੰ ਮਹਿੰਗੇ ਉਤਪਾਦਨ ਯੂਜ਼ ਕਰਨ ਦੀ, ਜ਼ਰੂਰੀ ਸੀਗਾ। ਮੈਂ ਨਹੀਂ ਚਾਹੁੰਦਾ ਵੀ ਆਪਾਂ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਬਾਰ-ਬਾਰ। ਮੈਂ ਤੁਹਾਨੂੰ ਦੱਸਾਂ, ਚੀਜ਼ ਲਓ ਜਿਹੜੀ ਕੁਆਲਿਟੀ ਹੋਵੇ। ਹੁਣ ਜਿਵੇਂ ਅਸੀਂ ਹਨੀ ਦਿੰਦੇ ਹਾਂ ਕਸ਼ਮੀਰੀ, ਬਹੁਤ ਜੀ 150 ਗ੍ਰਾਮ ਸ਼ਹਿਦ 600 ਰੁਪਏ ਦਾ ਦਿੰਦੇ ਹਾਂ, ਤਾਂ ਕਿਤੇ ਉਹ 'ਚੋਂ ਸਾਨੂੰ 50-100 ਰੁਪਇਆ ਆਪਦਾ ਵੀ ਪ੍ਰੋਫਿਟ ਕੱਢਦੇ ਹਾਂ, ਤੁਹਾਨੂੰ ਵੀ ਵਧੀਆ ਚੀਜ਼ ਮਿਲ ਜਾਂਦੀ ਹੈ 500 'ਚ। ਹੁਣ ਜੇ ਕੋਈ ਤੁਹਾਨੂੰ ਦਊਗਾ ਹੀ 50 ਰੁਪਏ ਦਾ ਸ਼ਹਿਦ, ਉਹ 'ਚ ਪਾਊਗਾ ਕੀ? ਸਮਝੋ ਨਾ ਇਸ ਗੱਲ ਨੂੰ। ਤਾਂ ਇਸ ਕਰਕੇ ਨਾ ਥੋੜ੍ਹਾ ਜਿਹਾ ਆਪਦੇ ਆਪ ਨੂੰ ਅਪਡੇਟ ਕਰੋ। ਹੁਣ ਉਹ ਗੱਲਾਂ ਨਹੀਂ, ਹੱਥ 'ਚ ਮੋਬਾਈਲ ਤਾਂ ਆਪਾਂ ਲਈ ਬੈਠੇ ਹਾਂ 20,000 ਦਾ, 50,000 ਦਾ, ਲੱਖ ਰੁਪਏ ਦਾ, ਅਤੇ ਜਦੋਂ ਅਸੀਂ ਜਾਂਦੇ ਹਾਂ ਕਿਸੇ ਵੈਦ ਕੋਲੇ, ਅਸੀਂ ਐਂ ਦੇਖਦੇ ਹਾਂ ਵੀ ਸਾਨੂੰ ਇਹ 100 ਰੁਪਏ ਦਾ ਚੂਰਨ ਦੇ ਕੇ ਸਾਰ ਦੇਵੇ, ਸਾਰ ਦੂਗਾ ਉਹ, ਫਿਰ ਉਹ 'ਚ ਦਊਗਾ ਕੀ? ਇਸ ਕਰਕੇ ਹਰੇਕ ਚੀਜ਼ ਦਾ ਧਿਆਨ ਰੱਖੋ। ਜਿਹੜੀ ਚੀਜ਼ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਯਾਰ ਫਲਾਣੀ ਜਗ੍ਹਾ ਤਾਂ ਅਸੀਂ ਇੰਨੇ ਦਾ ਦੇਖਿਆ, ਫਲਾਣੀ ਜਗ੍ਹਾ ਇੰਨੇ, ਕੁਆਲਿਟੀ ਦਾ ਫਰਕ ਹੁੰਦਾ। ਕਿਉਂ ਪਾਉਂਦੇ ਹੋ ਤੁਸੀਂ ਬ੍ਰਾਂਡਡ ਕੱਪੜੇ? ਉਹਦਾ ਮੈਚਿੰਗ ਦਾ, ਹਰ ਚੀਜ਼ ਦਾ ਫਰਕ ਹੋਊਗਾ। ਇਸੇ ਤਰ੍ਹਾਂ ਜਿਹੜਾ ਵੈਦਵਾਨ ਹੈ, ਇਹ ਜਿਹੜਾ ਇੱਕ ਬ੍ਰਾਂਡ ਹੈ, ਇਹਨੂੰ ਜਿਉਂਦਾ ਰੱਖਣਾ ਆਪਾਂ ਨੇ। ਜਿਹੜੀ ਚੀਜ਼ ਇਹ 'ਚ ਦੇਣੀ ਆ ਓਰੀਜਨਲ ਹੀ ਦੇਣੀ ਆ। ਰੂਪਾਂਜਲੀ ਜਿਹੜੀ ਕਰੀਮ ਹੈ, ਤੁਸੀਂ ਸੋਚ ਸਕਦੇ ਹੋ ਕਿੰਨੀ ਸੇਲ ਹੋਊਗੀ ਉਹਦੀ? ਮਤਲਬ ਸਾਡੇ ਕੋਲ ਇੱਕ ਇੱਕ ਡੇਢ ਡੇਢ ਲੱਖ ਡੱਬੀ ਦਾ ਆਰਡਰ ਪੈਂਡਿੰਗ ਪਿਆ ਰਹਿੰਦਾ। ਦਿੱਲੀ, ਯੂਪੀ, ਬਿਹਾਰ, ਗੁਜਰਾਤ, ਕੋਈ ਏਰੀਆ ਐਸਾ ਨਹੀਂ। ਔਰ ਆਪਣੇ ਪੰਜਾਬ ਦੇ ਵਿੱਚ ਜਿੰਨੀ ਸੇਲ ਆ ਉਹ ਹੋਰ ਕਿਤੇ ਵੀ ਨਹੀਂ, ਕਿਉਂਕਿ ਸਾਡੇ ਪੰਜਾਬੀਆਂ ਨੂੰ ਬਸ ਇੱਕੋ ਹੀ ਪਤਾ ਹੈ ਵੀ ਬਸ ਸੋਹਣੇ ਮੋਹਣੇ ਬਣ ਕੇ ਰਹਿਣਾ, ਬਾਕੀ ਜੋ ਮਰਜ਼ੀ ਹੋ ਜੇ। ਮੈਂ ਉਹਨਾਂ ਦਾ ਪੂਰਾ ਖਿਆਲ ਰੱਖਦਾ ਆਪਦੇ ਵੱਲੋਂ। ਅਤੇ ਰੂਪਾਂਜਲੀ ਜਿਹੜੀ ਕਰੀਮ ਹੈ, ਫਿਰ ਇੱਕ ਰੂਪਾਂਜਲੀ ਤੇਲ ਆ, ਲੋਸ਼ਨ ਜਿਹਨੂੰ ਕਹਿੰਦੇ ਆ, ਜਦੋਂ ਤੁਸੀਂ ਲਾਓਗੇ ਨਾ ਚਿਹਰੇ 'ਤੇ, ਫਿਰ ਉਹ ਤੋਂ ਬਾਅਦ ਚਿਹਰੇ ਦੀ ਚਮਕ ਦੇਖਿਓ 15-20 ਦਿਨ ਲਾ ਕੇ। ਇਹ ਥੋੜ੍ਹਾ ਜਿਹਾ ਇਹਨੂੰ ਪ੍ਰੋਗਰਾਮ ਨੂੰ ਚੰਗੀ ਤਰ੍ਹਾਂ ਸੁਣ ਲਿਓ। ਮੈਂ ਤੁਹਾਡੇ ਚਿਹਰੇ 'ਤੇ ਕੰਮ ਕੀਤਾ ਔਰ ਮੈਂ ਚਿਹਰੇ 'ਤੇ ਜਿਹੜਾ ਕੰਮ ਕੀਤਾ ਉਹ ਇਹ ਸੋਚ ਕੇ ਕੀਤਾ ਵੀ ਇਹ ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਬੱਚਿਆਂ ਲਈ ਮੈਂ ਕੰਮ ਕਰ ਰਿਹਾ। ਔਰ ਤੁਸੀਂ ਜਦੋਂ ਇਹਨੂੰ ਵਰਤੋਂਗੇ, ਤੁਸੀਂ ਬੋਲੋਗੇ thank you Goyal ਸਾਹਿਬ, ਕਮਾਲ ਹੀ ਹੋ ਗਿਆ। ਲੱਖਾਂ ਰੁਪਏ ਦੇ ਖਰਚੇ ਕਰ ਚੁੱਕੇ ਸੀ, ਇੱਕ ਇੱਕ ਵਾਰੀ ਪਾਰਲਰ 'ਚ ਜਾ ਕੇ 2-2, 3-3 ਹਜ਼ਾਰ ਰੁਪਏ ਖਰਚ ਲਿਆ ਸੀ, ਤੁਸੀਂ ਕਮਾਲ ਕਰਤਾ, ਦੁੱਧ 'ਚ ਕੇਸਰ ਦੀਆਂ ਦੋ ਕੁ ਡੱਕੇ ਜੇ ਪਾ ਕੇ ਕਮਾਲ ਕਰਤਾ। ਇਹ ਮੈਂ ਨਹੀਂ ਕੀਤਾ, ਕਰਿਆ ਤੁਸੀਂ ਹੋਈ ਆ। ਮੈਂ ਤਾਂ ਤੁਹਾਨੂੰ ਦੱਸਿਆ, ਕਰਕੇ ਦੇਖੋ ਔਰ ਕਮੈਂਟ ਪਾ ਦਿਓ ਜੇ ਤੁਹਾਨੂੰ ਠੀਕ ਲੱਗਿਆ। ਔਰ ਜਿਹੜਾ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ ਤੁਹਾਨੂੰ ਚੰਗਾ ਲੱਗਦਾ, ਆਪਣੇ ਭੈਣ ਭਰਾਵਾਂ ਨੂੰ, ਸਹੇਲੀਆਂ ਨੂੰ, ਆਪਣੇ ਫਰੈਂਡ ਸਰਕਲ ਦੇ ਵਿੱਚ ਇਹਨੂੰ ਸ਼ੇਅਰ ਕਰਿਆ ਕਰੋ, ਤਾਂ ਕਿ ਤੁਹਾਨੂੰ ਇਹ ਕਲੀਅਰ ਹੋ ਜਾਵੇ ਕਿ ਜੇ ਤੁਸੀਂ ਤਾਂ ਕਰਦੇ ਨਹੀਂ, ਆਪਾਂ ਆਲਸੀ ਹਾਂ, ਦੂਜੇ ਦੋਸਤ ਨੇ ਕਰ ਲਿਆ, ਉਹ ਤੁਹਾਨੂੰ ਦੱਸੇ ਵੀ ਵਧੀਆ ਹੋ ਗਿਆ, ਫਿਰ ਆਪਾਂ ਵੀ ਕਰਾਂਗੇ। ਇਸ ਕਰਕੇ ਇਹ ਕਰਨਾ ਚਾਹੀਦਾ। ਸੋ ਸਭ ਤੋਂ ਵਧੀਆ ਚੀਜ਼ ਹੈ ਕੇਸਰ ਵਾਲਾ ਦੁੱਧ, ਰਾਤ ਨੂੰ ਪੀਆ ਵੀ ਕਰੋ ਤਾਂ ਕਿ ਤੁਹਾਡੀ ਅੰਤੜੀਆਂ ਨੂੰ ਤਾਕਤ ਮਿਲੇ। ਅੱਛਾ, ਕੇਸਰ ਦੇ ਇੱਕ ਹੋਰ ਫਾਇਦੇ ਦੱਸਦਾ ਤੁਹਾਨੂੰ। ਕੇਸਰ ਦਿਮਾਗ ਤੇਜ਼ ਕਰਦਾ ਜੀ। ਉਹਦੇ 3-4 ਕੁ ਡੱਕੇ ਦੁੱਧ 'ਚ ਪਾ ਕੇ ਰਾਤ ਨੂੰ, ਜਿਵੇਂ ਸਾਡੀ ਬਣਾਈ ਹੋਈ ਪੰਚਮ ਹਲਦੀ ਆ, ਉਹ ਲੋਕ ਲੈ ਕੇ ਜਾਂਦੇ ਆ, ਉਹ ਪੰਚਮ ਹਲਦੀ ਪਾ ਲਓ 2 ਚੁਟਕੀਆਂ, ਉਹ 'ਚ 2 ਡੱਕੇ ਕੇਸਰ ਦੇ ਪਾ ਲਓ, 4 ਡੱਕੇ, ਅਤੇ ਉਹਨੂੰ ਤੁਸੀਂ ਚੰਗੀ ਤਰ੍ਹਾਂ ਗਰਮ ਕਰ ਲਓ, ਉਹ ਪੀਆ ਕਰੋ। ਦੇਖੋ ਕਮਾਲ ਦੇ ਰਿਜ਼ਲਟ। ਜਿਹੜੀਆਂ ਮੇਰੀਆਂ ਭੈਣਾਂ ਦੇ ਵਿੱਚ ਚਿੜਚਿੜਾਪਣ ਰਹਿੰਦਾ, ਮਨ ਹੀ ਨਹੀਂ ਕਰਦਾ ਉਹਨਾਂ ਦਾ ਆਪਦੇ ਹਸਬੈਂਡ ਨਾਲ, ਕੋਈ ਹਸਬੈਂਡ ਦੇ ਵਿੱਚ ਪ੍ਰੋਬਲਮ ਰਹਿੰਦੀਆਂ ਨੇ, ਮਤਲਬ ਚਿੜਚਿੜਾਪਣ ਨਹੀਂ, ਇਹ ਜ਼ਿੰਦਗੀ ਦੇ ਵਿੱਚੋਂ ਰੋਮਾਂਸ ਖਤਮ ਹੋ ਜਾਂਦਾ, ਉਹਨਾਂ ਲੋਕਾਂ ਵਾਸਤੇ ਬਹੁਤ ਵਧੀਆ, ਬੱਚਿਆਂ ਵਾਸਤੇ ਬਹੁਤ ਵਧੀਆ ਜਿਨ੍ਹਾਂ ਦਾ ਦਿਮਾਗ ਤੇਜ਼ ਕਰਨਾ ਤੁਸੀਂ, ਰੀੜ੍ਹ ਦੀ ਹੱਡੀ 'ਚ ਕਮਜ਼ੋਰੀ ਹੈ, ਸਕਿੰਨ ਦੀ ਪ੍ਰੋਬਲਮ, ਹਰ ਚੀਜ਼ ਦੇ ਵਿੱਚ ਫਾਇਦਾ ਕਰਦਾ। ਖਾਸ ਕਰ ਸ਼ੂਗਰ ਦੇ ਮਰੀਜ਼ਾਂ ਲਈ ਤਾਂ ਇਹ ਮਤਲਬ ਇੱਕ ਚਮਤਕਾਰ ਵਾਂਗੂ ਕੰਮ ਕਰਦਾ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹਾਰ ਆਉਂਦੀ ਹੈ, ਐਨਰਜੀ ਆਉਂਦੀ ਹੈ, ਸਰੀਰ ਤੰਦਰੁਸਤ ਹੁੰਦਾ। ਜੇ ਤੁਹਾਨੂੰ ਵੀਡੀਓ ਚੰਗਾ ਲੱਗਿਆ, ਸ਼ੇਅਰ ਜ਼ਰੂਰ ਕਰਿਓ, ਔਰ ਜੇ ਇਹਦੇ ਵਿੱਚ ਦਿੱਤੇ ਹੋਏ ਨੁਸਖੇ ਤੁਸੀਂ ਅਜਮਾ ਲਏ ਤਾਂ ਤੁਸੀਂ ਇਹ ਸਮਝ ਲਿਓ ਕਿ ਸੁਭਾਸ਼ ਗੋਇਲ ਨੇ ਤੁਹਾਡਾ thank you ਲੈਣਾ ਹੀ ਲੈਣਾ। ਮਹੀਨੇ 'ਚ ਆ ਜੇ, 2 ਮਹੀਨੇ 'ਚ ਆ ਜੇ, 3 ਮਹੀਨੇ 'ਚ ਆ ਜੇ, ਤਾਂ ਜ਼ਰੂਰ ਦਿਲ ਖੋਲ੍ਹ ਕੇ thank you ਕਰਿਆ ਕਰੋ। ਬਾਕੀ ਇਹਨਾਂ ਚੀਜ਼ਾਂ ਨੂੰ ਜਿਹੜੀਆਂ ਮੈਂ ਵਿੱਚ ਵਿੱਚ ਹਿੰਟ ਮਾਰੇ ਨੇ, ਰੂਪਾਂਜਲੀ ਇਹ ਉਹ ਜੇ ਲੈਣੀਆਂ ਨੇ ਆਪਾਂ ਨੇ ਕੋਈ ਵੀ ਚੀਜ਼ ਤਾਂ www.vaidban.com ਜਿਹੜੀ ਆਪਣੀ ਵੈਬਸਾਈਟ ਆ, ਉਹਦੇ 'ਤੇ ਜਾ ਕੇ ਚੰਗੀ ਤਰ੍ਹਾਂ ਇੱਕ ਇੱਕ ਚੀਜ਼ ਦੇ ਸਪੈਲਿੰਗ ਲਿਖੋ, ਪੜ੍ਹੋ ਔਰ ਤੁਹਾਨੂੰ ਪਤਾ ਲੱਗੂ ਆਪਣੀ ਭਾਸ਼ਾ 'ਚ। ਜੇ ਤੁਸੀਂ ਪੰਜਾਬੀ 'ਚ ਪੜ੍ਹਨਾ ਪੰਜਾਬੀ ਲਾਈਕ ਕਰੋ, ਹਿੰਦੀ 'ਚ ਪੜ੍ਹਨਾ ਹਿੰਦੀ ਲਾਈਕ ਕਰੋ, ਗੁਜਰਾਤੀ 'ਚ ਪੜ੍ਹਨਾ ਜਿਹੜੀ ਮਰਜ਼ੀ ਭਾਸ਼ਾ ਲਾਈਕ ਕਰ ਲਓ, ਉਹਦੇ ਵਿੱਚ ਹੀ ਤੁਹਾਨੂੰ ਪੂਰੀ ਡਿਟੇਲ ਜਾਣਕਾਰੀ ਮਿਲੂਗੀ। ਬਸ ਜਿੰਨੀ ਮਿਹਨਤ ਕਰ ਸਕਦੇ ਹਾਂ ਤੁਹਾਡੇ ਲਈ ਜ਼ਰੂਰ ਕਰਦੇ ਹਾਂ ਔਰ ਆਪਣੇ ਲਈ ਵੀ ਕਰਦੇ ਹਾਂ, ਕੋਈ ਐਸੀ ਗੱਲ ਨਹੀਂ, ਪਰ ਇਹ ਜ਼ਰੂਰ ਹੈ ਵੀ ਦਿਲੋਂ ਕਰਦੇ ਹਾਂ, ਸੱਚੇ ਦਿਲੋਂ ਕਰਦੇ ਹਾਂ, ਔਰ ਜਦੋਂ ਬੈੱਡ 'ਤੇ ਜਾ ਕੇ ਪੈਂਦੇ ਹਾਂ ਜਦੋਂ ਹੀ ਨੀਂਦ ਆ ਜਾਂਦੀ ਹੈ। ਬਸ ਇਹੀ ਅਸੀਂ ਰਾਤ ਨੂੰ ਸਕੂਨ ਮੰਨਦੇ ਹਾਂ ਵੀ ਚੰਗਾ ਕੰਮ ਕੀਤਾ। ਜਿਹੜੇ ਲੋਕਾਂ ਨੂੰ ਡਰ ਪਿਆ ਰਹਿੰਦਾ ਉਹ ਲੋਕਾਂ ਨੂੰ ਨੀਂਦ ਵੀ ਨਹੀਂ ਆਉਂਦੀ ਵੀ ਅਸੀਂ ਕੁਝ ਚੰਗਾ ਨਹੀਂ ਕੀਤਾ। ਬਾਬਾ ਨਾਨਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਜਿਉਂਦੇ ਵਸਦੇ ਰਹੋ।
ਜਾਣਕਾਰੀ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.